ਲਓ ਜੀ, ਇੱਕ ਕੱਟਾ ਤਾਂ ਪਾਤਾ ਯੂਰੀਆ ਦਾ ਆਪਾਂ ਨੇ। ਜਦ ਇਹ ਮੁੱਕ ਗਿਆ, ਫਿਰ ਅਗਲਾ ਸ਼ੁਰੂ ਕਰਾਂਗੇ। ਲਾ ਰਹੇ ਹਾਂ ਗੰਨੇ ਨੂੰ ਪਾਣੀ, ਦੋ ਥੈਲੇ ਯੂਰੀਏ ਦੇ ਨਾਲ। ਬਸ ਇਸ ਤੋਂ ਬਾਅਦ ਹੁਣ ਚੂਹੇ ਚਾਹ ਨਹੀਂ ਪੈਂਦਾ ਇਹਦੇ ਨਾਲ, ਯੂਰੀਏ ਨਾਲ। ਪਾਣੀ ਨਾਲ ਲਾਉਂਦੇ ਆ ਜਦੋਂ, ਚੂਹਾ ਬਿਲਕੁਲ ਨਹੀਂ ਪੈਂਦਾ। ਤੇ ਬਾਕੀ ਗੰਨਾ ਵੀ ਵਜਨ ਵਧੀਆ ਦਿੰਦਾ। ਇਹ ਆਪਣੀ ਬੈੱਡਾਂ ਵਾਲੀ ਕਣਕ ਹਲੇ ਤਿਆਰੀ ਪਰ ਆ ਜੰਮਣ ਦੇ।